ਨੀ ਮੈਂ ਨਾਭੇ ਸ਼ਹਿਰ ਜਾਵਾਂ, ਉੱਥੋਂ ਵੰਗਾਂ ਚੜ੍ਹਾਵਾਂ, ਨੀ ਮੈਂ ਐਵੇਂ ਰੁੱਸ ਗਈ। ਨੀ ਮੈਂ ਛੜੇ ਜੇਠ ਨਾਲ ਲੜ ਪਈ, ਮੇਰੀ ਵੰਗ ਟੁੱਟ ਗਈ। ਨੀ ਮੈਂ ਛੜੇ ਜੇਠ ਨਾਲ ਲੜ ਪਈ, ਮੇਰੀ ਵੰਗ ਟੁੱਟ ਗਈ। ਨੀ ਮੈਂ ਛੜੇ ਜੇਠ ਨਾਲ ਲੜ ਪਈ, ਮੇਰੀ ਵੰਗ ਟੁੱਟ ਗਈ। ਸਹੁਰੇ ਕੋਲੋਂ ਸੰਗਾਂ ਵੇ ਪਤਿਉਰੇ ਕੋਲੋਂ ਸੰਗਾਂ, ਹਾੜਾ ਦੇ ਦੇ ਸੌ ਕੁ ਰੁਪਈਆ, ਮੈਂ ਚੜਵਾਉਣੀ ਵੰਗਾਂ। ਦੇਈਂ ਵੇ ਭਾਈ ਜੀ ਸੌ ਕੁ ਰੁਪਈਆ, ਮੈਂ ਚੜਵਾਉਣੀ ਵੰਗਾਂ। ਦੇ ਦੇ ਜੇਠਾ ਸੌ ਕੁ ਰੁਪਈਆ, ਮੈਂ ਚੜਵਾਉਣੀ ਵੰਗਾਂ। ਸਹੁਰੇ ਕੋਲੋਂ ਸੰਗੇ ਨੀ ਪਤਿਉਰੇ ਕੋਲੋਂ ਸੰਗੇ, ਸਹੁਰੇ ਕੋਲੋਂ ਸੰਗੇ ਨੀ ਪਤਿਉਰੇ ਕੋਲੋਂ ਸੰਗੇ। ਨੀ ਬੈਠ ਛੜੇ ਦੇ ਮੰਜੇ ਉੱਤੇ ਸੌ ਰੁਪਈਆ ਮੰਗੇ। ਛੜੇ ਜੇਠ ਤੋਂ ਸੌ ਰੁਪਈਆ ਕਿਹੜੇ ਮੂੰਹ ਨਾਲ ਮੰਗੇ? ਹੁਣ ਛੜੇ ਜੇਠ ਤੋਂ ਸੌ ਰੁਪਈਆ ਕਿਹੜੇ ਮੂੰਹ ਨਾਲ ਮੰਗੇ? ਛੜੇ ਜੇਠ ਤੋਂ ਸੌ ਰੁਪਈਆ ਕਿਹੜੇ ਮੂੰਹ ਨਾਲ ਮੰਗੇ?